ਪੀਵੀ ਇਕੱਤੀ ਨਿਊਜ਼ ਤੁਹਾਡਾ ਸਵਾਗਤ ਹੈ। ਮੈਂ ਹਾਂ ਜਗਸੀਤ ਸਿੰਘ ਬਿੱਲੂ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਅੱਜ ਕੱਲ੍ਹ ਵਿਜੀਲੈਂਸ ਦੇ ਰਿਮਾਂਡ ਤੇ ਚੱਲ ਰਹੇ ਨੇ, ਜਗਦੀਸ਼ ਭੋਲਾ ਜੋ ਅੰਤਰਰਾਸ਼ਟਰੀ ਪਹਿਲਵਾਨ ਹੈ, ਉਹਨਾਂ ਨੇ ਉਹਤੇ ਦੋਸ਼ ਲਾਇਆ ਸੀ ਕਿ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਜਿਹੜਾ ਹੈਗਾ ਡਰੱਗਸ ਮਨੀ ਉਹ ਉਹਨਾਂ ਨੇ ਕਾਰੋਬਾਰ ਕੀਤਾ ਹੈ। ਇਹਨਾਂ ਤਮਾਮ ਗੱਲਾਂ ਦੀ ਜਾਣਕਾਰੀ ਲੈਣ ਲਈ ਸਾਡੇ ਨਾਲ ਅੱਜ ਸਰਦਾਰ ਗਿਆਨੀ ਬੂਟਾ ਸਿੰਘ ਜੀ ਨੇ। ਉਹਨਾਂ ਨੂੰ ਗੱਲਾਂ ਬਾਤਾਂ ਪੁੱਛਦੇ ਹਾਂ ਵੀ ਇਹ ਵਾਕਈ ਅ, ਬਿਕਰਮਜੀਤ ਸਿੰਘ ਮਜੀਠੀਆ ਨੇ ਇਹ ਕਾਰੋਬਾਰ ਕੀਤਾ ਜਾਂ ਨਹੀਂ ਕੀਤਾ। ਤੇ ਅ, ਗਿਆਨੀ ਜੀ, ਸਾਡੇ ਚੈਨਲ 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਮੈਂ ਤੁਹਾਡੇ ਕੋਲ ਸਵਾਲ ਪੁੱਛਿਆ ਵੀ ਬਿਕਰਮਜੀਤ ਸਿੰਘ ਮਜੀਠੀਆ ਨੇ ਬਾਕੀ ਇਹ ਕਾਰੋਬਾਰ ਕੀਤਾ ਕਿ ਇਹ ਦੋਸ਼ ਲਾਏ ਹੈ, ਕਿ ਸਹੀ ਹੈ ਕਿ ਗਲਤ ਹੈ?
ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ ਇਹ ਕਦਮ ਹੈ ਜੀ, ਬਹੁਤ ਵਧੀਆ, ਸ਼ਲਾਘਾਯੋਗ ਹੈ ਔਰ ਪੂਰਾ ਪੰਜਾਬ ਬਿਕਰਮ ਸਿੰਘ ਮਜੀਠੀਏ ਨੇ, ਪੂਰੇ ਅਕਾਲੀ ਦਲ ਨੇ ਤੜਫਾਇਆ ਹੋਇਆ ਸੀ।
ਹੂੰ। ਹੂੰ।
ਜਿੰਨੇ ਕੁ ਮੈਨੂੰ ਫੋਨ ਆਏ ਨੇ ਉਹਨਾਂ ਬਜ਼ੁਰਗ ਮਾਤਾਵਾਂ ਦੇ, ਭੈਣਾਂ ਦੇ, ਠੀਕ ਹੈ, ਜਿਹੜੇ ਕਹਿੰਦੇ ਨੇ ਸਾਡਾ ਜਮਾਈ ਮਰ ਗਿਆ, ਸਾਡਾ ਮੁੰਡਾ ਮਰ ਗਿਆ, ਮੇਰਾ ਪੁੱਤ ਮਰ ਗਿਆ, ਹਨਾ, ਮੇਰੇ ਘਰ ਵਾਲਾ ਮਰ ਗਿਆ, ਹਨਾ। ਮਰਿਆ ਕਾਹਦੇ ਨਾਲ? ਚਿੱਟੇ ਨਾਲ।
ਹੂੰ।
ਤੇ ਚਿੱਟੇ ਦਾ ਬੀਜ ਕਿਹਨੇ ਬੀਜਿਆ? ਉਹ ਦੋਸ਼ ਨਹੀਂ ਹੈਗੇ ਜੀ, ਇਹ ਕਲੀਅਰ ਹੋ ਗਿਆ ਵੀ ਬਿਕਰਮ ਸਿੰਘ ਮਜੀਠੀਏ ਨੇ ਚਿੱਟੇ ਦਾ ਬੀਜ ਬੀਜਿਆ ਪੰਜਾਬ ਦੇ ਵਿੱਚ। ਜਿਹੜੀ ਤੁਸੀਂ ਜਗਦੀਸ਼ ਭੋਲੇ ਦੀ ਗੱਲ ਕਰਦੇ ਹੋ ਜੀ, ਉਹ ਛੇ ਸੌ ਕਰੋੜ ਦੀ ਗੱਲ ਕਰਦਾ ਸੀ, ਉਦੋਂ ਬਾਅਦ ਛੇ ਹਜ਼ਾਰ ਕਰੋੜ ਤੇ ਪਹੁੰਚ ਗਿਆ। ਜਦੋਂ ਕੋਈ ਮੇਰੇ ਕੋਲੋਂ ਪੁੱਛਦਾ, ਦਸ ਹਜ਼ਾਰ ਕਰੋੜ ਦਾ ਧੰਦਾ ਕੀਤਾ ਇਹਨਾਂ ਨੇ। ਇਹ ਪੂਰਾ ਸਕੈਂਡਲ ਜਿਹੜਾ ਹੈਗਾ ਤਕਰੀਬਨ ਪੰਜਾਹ ਹਜ਼ਾਰ ਕਰੋੜ ਦਾ ਹੈ। ਮੈਂ ਤਾਂ ਕੱਲ੍ਹ ਇਹ ਵੀ ਗੱਲ ਕਹੀ ਸੀ ਵੀ ਜਿਹੜੇ ਪਿੰਡਾਂ ਦੇ ਸਰਪੰਚ ਨੇ ਨਾ, ਉਹ ਸੌ ਸਰਪੰਚ ਵਿੱਚੋਂ ਅੱਸੀ ਸਰਪੰਚ ਅਕਾਲੀਆਂ ਦੇ ਸੀ, ਜਿਨ੍ਹਾਂ ਨੇ ਚਿੱਟਾ ਵੇਚ ਕੇ, ਜਿਨ੍ਹਾਂ ਕੋਲੇ ਉਸ ਵਕਤ ਚਾਰ ਕਿੱਲੇ ਜ਼ਮੀਨ ਸੀ, ਉਹਨਾਂ ਨੇ ਪੰਜਾਹ ਪੰਜਾਹ ਕਿੱਲੇ ਜ਼ਮੀਨ ਬਣਾਈ ਹੈ।
ਅ, ਗਿਆਨੀ ਜੀ, ਅ, ਅ, ਬਿਕਰਮ ਜੀ ਮਜੀਠੀਆ ਦੀ ਜਿਹੜੀ ਵਾਈਫ ਆ, ਉਹਨਾਂ ਨੇ ਕਿਹਾ ਵੀ ਕਹਿੰਦੇ ਮੇਰੇ ਘਰ 'ਚ ਇੱਕ ਰੁਪਈਆ ਨਹੀਂ ਮਿਲਿਆ ਤਾਂ ਸਾਡੇ ਤੇ ਵੈਸੇ ਦੋਸ਼ ਲਾ ਰਹੇ।
ਨਹੀਂ, ਘਰੇ ਰੁਪਈਏ ਕਿਹਦੇ ਹੁੰਦਾ ਜੀ?
ਹੂੰ।
ਆ ਮੇਰੇ ਕੋਲ ਫੋਨ ਹੈ ਦੋ, ਮੇਰੇ ਕੋਲੇ ਗੂਗਲ ਪੇ 'ਚ ਸਾਰਾ ਕੁਛ।
ਠੀਕ ਹੈ ਜੀ।
ਘਰੇ ਤਾਂ ਕਿਸੇ ਦੇ ਵੀ ਹੁੰਦਾ।
ਹੂੰ।
ਤੁਸੀਂ ਮੇਰੇ ਘਰੋਂ ਇੱਕ ਰੁਪਈਆ ਲੱਭ ਕੇ ਦਿਖਾਓ, ਲੱਭਣਾ ਹੀ ਨਹੀਂ।
ਹੂੰ।
ਠੀਕ ਹੈ, ਅਸੀਂ ਬੈਂਕ ਦੇ ਬੈਂਕ ਅਕਾਊਂਟ ਵਿੱਚ ਸਾਰਾ ਕੁਛ ਹੈਗਾ ਜੀ।
ਠੀਕ ਹੈ ਜੀ।
ਇਹਨਾਂ ਦੇ ਤਾਂ ਬੈਂਕ ਅਕਾਊਂਟਾਂ ਵਿੱਚ, ਇਹ ਤਾਂ ਸਵਿਸ ਬੈਂਕਾਂ ਵਿੱਚ ਭਰੀ ਬੈਠੇ ਆ। ਮਜੀਠੀਏ ਦਾ ਕਾਰੋਬਾਰ ਅਮਰੀਕਾ ਦੇ ਵਿੱਚ ਕਿੱਡਾ। ਕੱਲ੍ਹ ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਸੀ, ਮੈਂ ਬੋਲਿਆ ਵੀ ਸੀ, ਉਹ ਕਹਿੰਦਾ ਹਜ਼ਾਰਾਂ ਟਰਾਲਾ ਚੱਲਦਾ
ਹੂੰ। ਅੱਛਾ, ਬਿਕਰਮ ਜੀ ਮਜੀਠੀਆ ਦਾ।
ਮਜੀਠੀਏ ਦਾ, ਤੇ ਉਹ ਚਿੱਟੇ ਟਰਾਲੇ ਨੇ ਚਿੱਟੇ ਦੇ ਪੈਸੇ ਨਾਲ ਬਣਾਏ ਆ ਜੀ।
ਹੂੰ।
ਠੀਕ ਹੈ ਜੀ, ਇਹ ਇਹ ਇਲਜ਼ਾਮ ਨਹੀਂ ਹੈਗੇ ਜੀ, ਇਹ ਤਾਂ ਸੱਚ ਹੈ। ਦੇਖੋ, ਇਹ ਕਰਤੂਤਾਂ ਕਰਕੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਹੋ ਗਿਆ, ਇਹਨਾਂ ਕਰਤੂਤਾਂ ਕਰਕੇ ਹੋਇਆ, ਠੀਕ ਹੈ।
ਹੂੰ।
ਨਹੀਂ ਤਾਂ ਸਿੱਖਾਂ ਦੀ ਸਰਕਾਰ ਪੰਜਾਬ ਦੇ ਵਿੱਚ, ਸਿੱਖਾਂ ਦੀ ਮੈਜੋਰਿਟੀ ਹੋਵੇ, ਕਿੱਦਾਂ ਨਾ ਬਣੇ, ਇਹ ਹੋ ਹੀ ਨਹੀਂ ਸਕਦਾ। ਆਹ ਜਿਹੜਾ ਭਗਵੰਤ ਮਾਨ ਅੱਜ ਚੀਕ ਚੀਕ ਕੇ ਕਹਿੰਦਾ ਨਾ, ਜਿਹੜਾ ਆਹ ਮੁੱਛਾਂ ਨੂੰ ਵੱਟ ਦੇ ਕੇ ਮਜੀਠੀਆ ਐਨਕਾਂ ਲਾਉਂਦਾ ਸੀ, ਕਿਤੇ ਲਾਉਂਦਾ ਸੀ, ਉਹਦੇ ਤੰਜ ਕਿਉਂ ਕੱਸ ਰਿਹਾ? ਕਿਉਂਕਿ ਗਲਤੀਆਂ ਨੇ, ਇਹ ਕੀਤੀਆਂ ਨੇ।
ਕੀ ਭਗਵੰਤ ਮਾਨ ਜਿਹੜੀ ਸਰਕਾਰ ਹੈ ਜਾਂ ਭਗਵੰਤ ਮਾਨ ਨੇ ਇਹ ਕੰਮ ਸਹੀ ਕੀਤਾ ਜਾਂ ਕਿੱਦਾਂ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਭਗਵੰਤ ਮਾਨ ਦੀ ਗੱਲ ਨਾ ਕਰੋ, ਤੁਸੀਂ ਗੱਲ ਕਰੋ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ।
ਹੂੰ।
ਜਿਹੜਾ ਵੀ ਮੁੱਖ ਮੰਤਰੀ ਮੌਕੇ ਦਾ ਹੋਊਗਾ, ਉਹ ਲੋਕਾਂ ਦਾ ਬਣਾਇਆ ਹੋਇਆ।
ਠੀਕ ਹੈ ਨਾ? ਲੋਕਾਂ ਦੀ ਉਹਨੇ ਗੱਲ ਕਰਨੀ ਹੈ। ਭਗਵੰਤ ਮਾਨ ਨੂੰ ਪਾਵਰ ਕਿਹਨੇ ਦਿੱਤੀ ਹੈ? ਲੋਕਾਂ ਨੇ ਦਿੱਤੀ ਹੈ ਨਾ, ਫਿਰ ਲੋਕਾਂ ਦੀ ਗੱਲ ਕਰਨੀ ਬਣਦੀ ਹੈ, ਠੀਕ ਹੈ ਨਾ?
ਹੂੰ
ਪਹਿਲਾਂ ਨਾ ਭਗਵੰਤ ਮਾਨ ਨੇ ਗੱਲ ਕਰ ਲਈ ਜਦੋਂ ਮੁੱਖ ਮੰਤਰੀ ਨਹੀਂ ਹੈਗੇ ਸੀ, ਉਹ ਹੁਣੀ ਕੀਤੀ ਹੈ ਨਾ ਜਦੋਂ ਮੁੱਖ ਮੰਤਰੀ ਬਣ ਗਿਆ।
ਹੂੰ ਹੂੰ
ਮੁੱਖ ਮੰਤਰੀ ਬਣਾਇਆ ਲੋਕਾਂ ਨੇ। ਲੋਕ ਕਹਿੰਦੇ ਆ ਵੀ ਬਿਕਰਮ ਸਿੰਘ ਮਜੀਠੀਏ ਨੇ, ਅਕਾਲੀਆਂ ਨੇ ਚਿੱਟਾ ਵੇਚਿਆ, ਉਹਨੇ ਐਕਸ਼ਨ ਕੀਤਾ ਅਗਲੇ ਨੇ, ਠੀਕ ਹੈ ਨਾ?
ਹੂੰ
ਭਗਵੰਤ ਮਾਨ ਨੂੰ ਤਾਂ ਸ਼ਾਬਾਸ਼ ਦੇਣੀ ਬਣਦੀ ਹੈ। ਮੈਂ ਕੱਲ੍ਹ ਵੀ ਗੱਲ ਕਰੀ ਸੀ, ਕੱਲੀਆਂ ਮੌਤਾਂ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਕੁੱਖਾਂ ਦੇ ਵਿੱਚ ਬੱਚਾ ਵੀ ਨਹੀਂ ਪੈਦਾ ਹੋਣਾ।
ਹੂੰ
ਚਿੱਟਾ ਇਹ ਜਿਹੀ ਨਾਮੁਰਾਦ ਬਿਮਾਰੀ ਹੈ, ਠੀਕ ਹੈ?
ਹੂੰ
ਇਹ ਅਕਾਲੀਆਂ ਦੀ ਸਰਕਾਰ ਵਿੱਚ ਜੋ ਕੁਛ ਹੋਇਆ ਜੀ, ਦੇਖੋ ਮੈਂ ਦੋ ਗੱਲਾਂ ਕਹਿਣੀਆਂ ਨੇ, ਧਿਆਨ ਦੇ ਨਾਲ ਸੁਣ ਲਿਓ।
ਹੂੰ
ਕਾਂਗਰਸੀਆਂ ਦਾ ਖੂਨੀ ਪੰਜਾ ਬਣ ਗਿਆ, ਇਹ ਇਲਜ਼ਾਮ ਲੱਗਾ ਸੀ, ਉਹ ਸਾਬਤ ਹੋ ਗਿਆ, ਠੀਕ ਹੈ ਵੀ ਉਸ ਪੰਜੇ ਨਾਲ ਇਹਨਾਂ ਨੇ ਕਤਲੇਆਮ ਕੀਤਾ, ਹਨਾ, ਟੈਂਕ ਚੜ੍ਹਾਏ ਅਕਾਲ ਤਖਤ ਤੇ, ਹਨਾ, ਤੇ ਅੱਤਵਾਦ ਦਾ ਦੌਰ ਆਇਆ, ਬੜਾ ਕੁਛ ਇੱਥੇ ਹੋਇਆ।
ਜੀ। ਠੀਕ ਹੈ। ਹੂੰ
ਇਹਨਾਂ ਨੇ ਬਾਬੇ ਨਾਨਕ ਦੀ ਤੱਕੜੀ ਤੇ ਨੀਲੀ ਪੱਗ ਜਿਹੜੀ ਜਿਹੜੀ ਬੜੀਆਂ ਕੁਰਬਾਨੀਆਂ ਦੇ ਕੇ ਇਹ ਮਿਲੀ ਹੋਈ ਹੈ, ਉਹਨੂੰ ਪੈਰਾਂ ਦੇ ਵਿੱਚ ਰੋਲਿਆ, ਠੀਕ ਹੈ।
ਜੀ ਹੂੰ
ਹੁਣ ਜਿਹੜੇ ਨਾ ਇੱਥੇ ਲੋਕ ਮੀਡੀਆ ਰਾਹੀਂ ਟਰੋਲ ਕਰਦੇ ਆ, ਮੈਨੂੰ ਵੀ ਗਾਲੀ ਗਲੋਚ ਕਰਦੇ। ਕੱਲ੍ਹ ਇਹਨਾਂ ਅਕਾਲੀ ਦਾ ਇੱਕ ਬੰਦਾ ਸੀ, ਕਹਿੰਦਾ ਜੀ ਤੁਹਾਡੇ ਤੇ ਮਾਨਹਾਨੀ ਦਾ ਕੇਸ ਕਰਾਂਗੇ, ਮੀਡੀਆ ਸਾਹਮਣੇ ਕਰੋ।
ਹੂੰ ਹੂੰ
ਮੈਂ ਕਹਿੰਦਾ ਤੁਸੀਂ ਉੱਥੋਂ ਤਾਂ ਬਚ ਗਏ ਭਗਵੰਤ ਮਾਨ ਕੋਲੋਂ, ਤੇ ਮੈਂ ਤਾਂ ਪੂਰੇ ਹਾਈ ਲੈਵਲ ਸੌਰੀ ਦੁਨੀਆ ਭਰ ਦੇ ਵਿੱਚ ਤੁਹਾਡੀ ਗੱਲਬਾਤ ਕੀਤੀ ਹੈ, ਦੁਨੀਆ ਦੇ ਲੋਕ ਛਿੱਤਰ ਫੇਰਨਗੇ। ਤੁਸੀਂ ਮੈਨੂੰ ਇੱਕ ਵਾਰੀ ਕੋਰਟ 'ਚ ਬੁਲਾ ਕੇ ਤਾਂ ਦੇਖੋ ਵੀ ਬਣਦਾ ਕੀ।
ਹੁਣ ਬਿਕਰਮਜੀਤ ਸਿੰਘ ਮਜੀਠੀਆ ਰਿਮਾਂਡ ਤੇ ਚੱਲ ਰਿਹਾ, ਤੇ ਹੁਣ ਕੀ ਬਣੂਗਾ ਬਿਕਰਮਜੀਤ ਮਜੀਠੀਆ?
ਤੇ ਬਣ ਗਿਆ ਜੋ ਕੁਝ ਬਣਨਾ ਸੀ, ਅਗਲੇ ਨੇ ਸਾਬਤ ਕਰਨਾ ਸੀ ਵੀ ਇੰਨੇ ਪੈਸੇ ਤੁਹਾਡੇ ਕੋਲੇ ਹੈਗੇ ਆ, ਆਏ ਆ, ਠੀਕ ਹੈ।
ਹੂੰ ਹੂੰ
ਹੁਣ ਜਿਵੇਂ ਉਹ ਗਨੀਵ ਕੌਰ ਮਜੀਠੀਆ, ਉਹਦੇ ਘਰ ਵਾਲੀ ਹੈ ਨਾ, ਕੱਲ੍ਹ ਲੋਕ ਟਰੋਲ ਕਰਦੇ, ਕਹਿੰਦੇ ਇਹਦਾ ਤਾਂ ਆਪ ਚਿੱਟਾ ਲਾਇਆ ਲੱਗਦਾ, ਜਿੱਦਾਂ ਉਹਦੀਆਂ ਅੱਖਾਂ ਸੀਗੀਆਂ ਦੱਸਦੀਆਂ, ਠੀਕ ਹੈ।
ਹੂੰ ਹੂੰ
ਉਹ ਕਹਿੰਦੀ ਸੀ ਇੰਨੇ ਪੈਸੇ ਇਲਜ਼ਾਮ ਲਾਤੇ, ਹੁਣ ਸਾਨੂੰ ਦਿਓਗੇ, ਜਾਣੀ ਕਿ ਵੀ ਤੁਸੀਂ ਮੰਨਦੇ ਹੋ ਵੀ ਹਾਂ ਅਸੀਂ ਇਹ ਕੰਮ ਕੀਤਾ।
ਹੂੰ ਹੂੰ ਹੂੰ
ਹੁਣ ਦਫ਼ਤਰ ਨੂੰ ਤਾਲੇ ਲਾਇਆ, ਕਿਉਂ ਲਾਇਆ ਅਗਲੇ ਨੇ? ਅਗਲੇ ਨੂੰ ਪਤਾ ਸੀਗਾ ਵੀ ਇੱਥੇ ਕੁਛ ਹੈਗਾ, ਕਾਗਜ਼ ਪੱਤਰ ਕੱਢਣਗੇ ਅਗਲੇ, ਹਨਾ, ਫਾਈਲਾਂ ਖੋਲ੍ਹਣਗੇ, ਠੀਕ ਹੈ।
ਹੂੰ
ਦੇਖੋ ਗੱਲ ਕਰੋ ਤੁਸੀਂ ਪੰਜਾਬ ਦੀ, ਪੰਜਾਬ ਨੂੰ ਜਿਹੜਾ ਬੰਦਾ ਵੀ ਬਰਬਾਦ ਕਰਦਾ ਉਹ ਅਕਾਲੀ ਹੋਣ, ਕਾਂਗਰਸੀ ਹੋਣ, ਭਾਵੇਂ ਝਾੜੂ ਵਾਲੇ ਹੋਣ, ਅਸੀਂ ਕਹਿੰਦਾ ਉਹਨਾਂ ਉਹਨਾਂ ਤੇ ਸਵਾਲ ਕਰੋ, ਸਵਾਲ ਬਣਦੇ ਆ ਜੀ।
ਹੂੰ ਬਿਲਕੁਲ।
ਲੋਕ ਤੰਗ ਸੀ ਬਿੱਲੂ ਜੀ, ਤੇ ਲੋਕਾਂ ਦੀ ਜਿਹੜੀ ਪਰੇਸ਼ਾਨੀ ਸੀ ਉਹ ਜ਼ਿਆਦਾ ਤੌਰ ਤੇ ਨਸ਼ੇ ਕਰਕੇ ਸੀ।
ਹੂੰ ਹੂੰ
ਆਹ ਫੋਨ ਦੇ ਵਿੱਚ ਨਾ ਇੰਨੇ ਕੁ ਫੋਨ ਹੈ, ਰਿਕਾਰਡਿੰਗਾਂ ਪਈਆਂ ਉਹਨਾਂ ਬੁੜੀਆਂ ਦੀਆਂ, ਬੀਬੀਆਂ ਦੀਆਂ, ਜਿਹੜੀਆਂ ਕਹਿੰਦੀਆਂ ਨੇ ਸਾਡੇ ਘਰਾਂ ਦੇ ਵਿੱਚ ਸੱਥਰ ਵਿਛੇ ਨੇ ਔਰ ਸਾਡੇ ਮੁੰਡੇ ਮਰਨ ਤੋਂ ਪਹਿਲਾਂ ਮਜੀਠੀਏ ਦਾ ਨਾਂ ਲੈ ਕੇ ਮਰਿਆ ਵੀ ਇਹ ਬੀਜ ਮਜੀਠੀਏ ਨੇ ਬੀਜਿਆ। ਹੋਰ ਤੁਸੀਂ ਕੀ ਸਬੂਤ ਭਾਲਦੇ ਹੋ ਦੱਸੋ?
ਹੂੰ ਹੂੰ
ਤੁਸੀਂ ਰੋਜ਼ ਮੀਡੀਆ ਵਿੱਚ ਰਹਿੰਦੇ ਹੋ, ਤੁਸੀਂ ਇਹ ਗੱਲ ਦਾ ਜਵਾਬ ਦਿਓ ਵੀ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਨਸ਼ੇੜੀ ਹੋਣ?
ਕੋਈ ਵੀ ਨਹੀਂ ਚਾਹੁੰਦਾ, ਹਰ ਇੱਕ ਬੰਦਾ ਕਹਿੰਦਾ ਵੀ ਸਾਡੇ ਜਿਹੜੇ ਬੱਚੇ ਆ ਵਧੀਆ ਲਾਇਕ ਵਧੀਆ ਬਣਨ।
ਥੋ ਤੁਹਾਡਾ ਬੱਚਾ ਕੋਈ ਆਣਾ ਹੀ ਮੌਤ ਮਰੇ, ਕੋਈ ਕੋਈ ਨਹੀਂ ਚਾਹੁੰਦਾ, ਠੀਕ ਹੈ।
ਹੂੰ ਹੂੰ
ਮੈਂ ਤਾਂ ਇੱਥੋਂ ਤੱਕ ਵੀ ਗੱਲ ਕਹੀ ਹੈ ਵੀ ਤੁਸੀਂ ਕਾਰਡਾਂ ਦੇ ਉੱਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਦਰ ਕਰੇ ਸ਼ਬਦ ਲਿਖਦੇ ਹੋ, ਠੀਕ ਹੈ। ਇਹ ਕਦੋਂ ਲਿਖਿਆ ਜਾਂਦਾ? ਜਦ ਤਾਂ ਬੱਚੇ ਦਾ ਜਨਮ ਹੁੰਦਾ ਜਾਂ ਵਿਆਹ ਹੁੰਦਾ।
ਜੀ ਹੂੰ
ਤੇ ਜਨਮ ਹੀ ਨਾ ਹੋਇਆ ਵਿਆਹ ਕਿੱਥੋਂ ਹੋਊਗਾ? ਫਿਰ ਕਿਹੜੇ ਕਾਰਡਾਂ ਤੇ ਲਿਖਾਂਗੇ ਅਸੀਂ, ਠੀਕ ਹੈ। ਇਹ ਕਰਤੂਤਾਂ ਜੀ ਅਕਾਲੀਆਂ ਦੀਆਂ। ਮੈਂ ਤਾਂ ਅਕਾਲੀ ਨੂੰ ਕਹਿੰਦਾ ਤਾਂ ਅਕਾਲੀ ਅਕਲੋਂ ਖਾਲੀ, ਵੈਸੇ ਸ਼ਬਦ ਅਕਾਲੀ ਹੈ, ਇਹਨੂੰ ਮੈਂ ਤਾਂ ਅਕਾਲੀ ਅਕਲੋਂ ਖਾਲੀ ਕਹਿੰਦਾ, ਅਕਲ ਤੋਂ ਕੰਮ ਹੀ ਨਹੀਂ ਲੈ ਰਹੇ ਬੰਦੇ।
ਹੂੰ ਨਹੀਂ ਸਰਦਾਰ ਬੂਟਾ ਸਿੰਘ ਜੀ, ਜਦੋਂ ਤੁਸੀਂ ਕਹਿ ਰਹੇ ਹੋ, ਹਰਸਿਮਰਤ ਕੌਰ ਬਾਦਲ ਕਹਿ ਰਹੀ ਹੈ, ਤੁਸੀਂ ਕਹਿੰਦੇ ਵੀ ਅਕਾਲੀ ਦਲ ਦੇ ਵਿੱਚ ਇਹਨਾਂ ਨੇ ਗੋਰਖ ਧੰਦਾ ਕੀਤਾ ਹੈ ਡਰੱਗਸ ਦਾ, ਬਿਕਰਮ ਮਜੀਠੀਆ ਨੇ, ਪਰ ਹਰਸਿਮਰਤ ਕੌਰ ਬਾਦਲ ਕੱਲ੍ਹ ਕਹਿ ਰਹੀ ਹੈ ਵੀ ਮੇਰੇ ਭਰਾ ਨੂੰ ਜਾਣਬੁੱਝ ਕੇ ਸਰਕਾਰ ਪਰੇਸ਼ਾਨ ਕਰ ਰਹੀ ਹੈ, ਇਹਦਾ ਕੋਈ ਨਵੀਂ ਗੱਲਬਾਤ ਹੀ ਹੈ ਨਹੀਂ।
ਬਿੱਲੂ ਜੀ, ਅੱਜ ਇੱਕ ਬੰਦੇ ਦਾ ਫੋਨ ਆਇਆ, ਸੁਖਬੀਰ ਬਾਦਲ ਦੇ ਨਾਂ ਤੇ ਟਰਾਲੇ ਵੀ ਵਿਨੀਪੈਗ ਚੱਲਦੇ ਆ, ਸੰਘਾ ਕਰਕੇ ਕੰਪਨੀ ਆ ਕੋਈ, ਠੀਕ ਹੈ।
ਹੂੰ ਜੀ।
ਹੁਣ ਇਹਨਾਂ ਨੇ ਨਾ ਉਹ ਉਹਦੀਆਂ ਫੋਟੋਆਂ ਤਸਵੀਰ ਦੀਆਂ ਬਲਵੀਰ ਇਹਦੀਆਂ ਸੁਖਬੀਰ ਦੀਆਂ ਲਾਉਣੀਆਂ ਬੰਦ ਕਰਤੀਆਂ। ਪਹਿਲਾਂ ਨਾ ਚੁਰੰਜਾ ਫੁੱਟ ਦਾ ਟਰਾਲਾ ਉਹ, ਹਾਂ, ਉਹ ਤੇ ਪੂਰੀ ਵੱਡੀ ਫੋਟੋ ਲੱਗੀ ਹੁੰਦੀ ਸੀ।
ਇੱਕ ਦੋ ਮੈਂ ਵੀ ਦੇਖਿਆ।
ਹੁਣ ਇਹਨਾਂ ਨੇ ਪਤਾ ਲੱਗਾ ਵੀ ਛਿੱਤਰ ਪੈਂਦੇ ਤਾਂ ਲਾਈਆਂ ਨੇ। ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬੇਨਤੀ ਹੈ, ਬੀਬਾ ਜਿਵੇਂ ਤੂੰ ਅਰਦਾਸ ਕੀਤੀ ਸੀ ਵੀ ਸਾਡਾ ਕੱਖ ਨਾ ਰਵੇ, ਫਿਰ ਹੁਣ ਵੀ ਕਰ ਦੇ, ਲੋੜ ਹੀ ਨਹੀਂ ਗੱਲ ਤਾਂ।
ਹੂੰ
ਲੈ ਚਲੋ ਮੈਂ ਤੁਹਾਡੇ ਸਾਹਮਣੇ ਮੈਂ ਇੱਕ ਇੱਕ ਬੇਨਤੀ ਕਰਦਾ ਵੀ ਮੈਂ ਬਾਦਲਾਂ ਦੇ ਹੱਕ 'ਚ ਖੜ ਜਾਊਂਗਾ ਵੀ ਬੀਬਾ ਹਰਸਿਮਰਤ ਕੌਰ ਬਾਦਲ ਕੱਲ੍ਹ ਤੱਕ ਦੇ ਜਾ ਕੇ ਕਹਿ ਦੇ ਵੀ ਮੇਰੇ ਭਰਾ ਨੇ ਜੇ ਚਿੱਟਾ ਵੇਚਿਆ ਹੋਵੇ ਤਾਂ ਸਾਡਾ ਕੱਖ ਨਾ ਰਵੇ, ਕਹਿ ਦੇ ਇੱਕ ਵਾਰੀ।
ਹੂੰ ਹੂੰ ਠੀਕ ਠੀਕ ਹੈ ਜੀ,
ਹਾਂ, ਜ਼ਰੂਰੀ ਹੈ ਇਹ।
ਠੀਕ ਹੈ,
ਦੇਖੋ, ਆਪਣਾ ਕੋਈ ਨਿੱਜੀ ਦੁਸ਼ਮਣ ਨਹੀਂ ਤੇ ਨਾ ਹੀ ਸਾਡੀ ਇਹ ਫਿਤਰਤ ਹੈ ਵੀ ਕਿਸੇ ਦਾ ਅਟੈਕ ਕਰੀਏ।
ਠੀਕ ਹੈ।
ਬਾਈ ਅਸੀਂ ਤਾਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਹੜੇ ਲੋਕ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ।
ਹੁਣ ਪੰਜਾਬ ਦੀ ਸਿਆਸਤ ਉੱਤੇ ਮਜੀਠੀਏ ਦਾ ਕੀ ਅਸਰ ਪਊਗਾ ਕਿ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਰਾਈਜ਼ ਕਰੂਗਾ ਪੰਜਾਬ 'ਚ?
ਤੁਸੀਂ ਇਕੱਲੇ ਅਕਾਲੀ ਦਲ ਦੀ ਗੱਲ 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 ਕਰਦੇ ਹੋ, ਕਾਂਗਰਸ ਵੀ ਰਗੜੀ ਗਈ ਵਿੱਚ।
ਓਕੇ।
ਅਕਾਲੀਆਂ ਤੋਂ ਗੱਲ ਛੱਡੋ, ਕਿਹੜਾ ਸਰਵਾਈਵ ਕਰੂਗਾ, ਕਾਂਗਰਸੀ ਵੀ ਰਗੜੇ ਗਏ।
ਹੂੰ
ਜਿਹੜੇ ਆ ਖਹਿਰੇ ਵਰਗੇ, ਪ੍ਰਤਾਪ ਬਾਜਵੇ ਵਰਗੇ, ਠੀਕ ਹੈ ਨਾ, ਚੰਨੀ ਵਰਗਿਆਂ ਨੇ ਬਿਆਨ ਦਿੱਤਾ ਸੀ ਮਜੀਠੀਏ ਦੇ ਹੱਕ 'ਚ, ਹੁਣ ਉਹ ਵੀ ਪਛਤਾਉਂਦੇ ਆ।
ਹੂੰ ਠੀਕ ਹੈ।
ਹੁਣ ਇਹਨਾਂ ਨੂੰ ਖਦਸ਼ਾ ਕੀ ਹੈ ਬਿੱਲੂ ਜੀ ਆਉਣ ਵਾਲੇ ਸਮੇਂ ਦਾ? ਤੁਸੀਂ ਮੀਡੀਆ ਵਿੱਚ ਰਹਿੰਦੇ ਹੋ, ਘੋਖ ਕਰਿਆ ਕਰੋ, ਚੇਦੀ ਰਿਸਰਚ ਕਰਿਆ ਕਰੋ।
ਹੂੰ
ਇਹਨਾਂ ਨੂੰ ਖਦਸ਼ਾ ਇਹ ਹੈ ਵੀ ਕਿਤੇ ਭਗਵੰਤ ਮਾਨ ਰਿਪੀਟ ਦੁਬਾਰਾ ਨਾ ਹੋ ਜੇ। ਹੋ ਵੀ ਸਕਦਾ ਉਹ, ਕਿਉਂਕਿ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਹੈ, ਠੀਕ ਹੈ ਨਾ ਗੱਲ।
ਹੂੰ ਬਿਲਕੁਲ। ਹੂੰ
ਲੋਕ ਕੀ ਕਹਿੰਦੇ ਸੀ, ਤੁਸੀਂ ਮਾਤਰਾਂ ਦੇ ਘਰ ਢਾਹ ਢਾਹ ਤੇ ਜੀ, ਆਮ ਬੰਦੇ ਦਾ ਘਰ ਢਾਹ ਤਾ ਜੀ, ਹੁਣ ਢਾਹੋ। ਘਰ ਢਾਉਣ ਨੂੰ ਵੀ ਵੱਡੀ ਗੱਲ ਹੈ।
ਹੂੰ
ਮੈਂ ਤਾਂ ਇਹ ਵੀ ਕਹਿੰਦਾ ਗਦਾਫੀ ਨੂੰ ਕਿੱਦਾਂ ਲੋਕਾਂ ਨੇ ਸੜਕਾਂ ਤੇ ਭਜਾ ਭਜਾ ਕੁੱਟਿਆ ਸੀ, ਨਾਲੇ ਬਾਅਦ ਦੇ ਵਿੱਚ ਮੌਤ ਦੇ ਘਾਟ ਉਤਾਰਿਆ।
ਹੂੰ ਹੂੰ
ਇਹਨਾਂ ਹਰਾਮਖੋਰਾਂ ਦੀ ਨਾ ਜਿੰਨੀ ਪ੍ਰਾਪਰਟੀ ਹੈਗੀ ਆ, ਜਿਹੜੇ ਵੀ ਨਸ਼ੇ ਧੰਦੇ ਵਿੱਚ ਪਏ ਆ, ਸਾਰੀ ਪ੍ਰਾਪਰਟੀ ਜ਼ਬਤ ਕਰਕੇ ਨਾ ਉਹਨਾਂ ਲੋਕਾਂ ਨੂੰ ਵੰਡੀ ਜਾਵੇ ਜਿਹਨਾਂ ਨੇ ਨੁਕਸਾਨ ਕੀਤਾ। ਇਹ ਤੱਕ ਮੈਂ ਕਹਿਣ ਨੂੰ ਤਿਆਰ ਹਾਂ।
ਹੂੰ
ਤੁਸੀਂ ਗੱਲ ਕਰਦੇ ਸਰਵਾਈਵ ਦੀ, ਬਿਲਕੁਲ ਨਹੀਂ ਹੋਣਾ ਜੀ।
ਹੂੰ
ਅਕਾਲੀਆਂ ਦਾ ਬੇੜਾ ਬਹਿ ਚੁੱਕਾ, ਬਹਾਇਆ ਵੀ ਇਹਨਾਂ ਨੇ ਆਪ ਹੈ।
ਠੀਕ ਹੈ। ਹੂੰ
ਮੈਂ ਹੁਣ ਵੀ ਨਾ ਜਿਹੜੇ ਬੰਦੇ ਆ ਕਹਿੰਦੇ ਆ ਵੀ ਅਸੀਂ ਅਕਾਲੀਆਂ ਨੂੰ ਸਪੋਰਟ ਕਰਨੀ ਜਾਂ ਅਸੀਂ ਅਕਾਲੀ ਦਲ ਦੀ ਸਰਕਾਰ ਨੂੰ, ਮੈਂ ਹੁਣ ਵੀ ਬੇਨਤੀ ਕਰਦਾ ਵੀ ਭਰਾਵੋ, ਚਾਰ ਪੰਜ ਬੰਦੇ ਐ, ਪੂਰੇ ਅਕਾਲੀ ਦਲ ਨੂੰ ਬਦਨਾਮ ਕਰਦਾ, ਇਹਨਾਂ ਨੂੰ ਬਾਹਰ ਕੱਢ ਦਿਓ।
ਹੂੰ ਹੂੰ।
ਸਭ ਤੋਂ ਪਹਿਲਾਂ ਸੁਖਬੀਰ ਬਾਦਲ, ਝੂਠਾ ਬੰਦਾ, ਗੱਪੀ ਬੰਦਾ, ਤੇ ਦੂਜੇ ਨੰਬਰ ਤੇ ਬਿਕਰਮ ਸਿੰਘ ਮਜੀਠੀਆ, ਠੀਕ ਹੈ, ਜਿਹੜੇ ਬੰਦੇ ਨੇ ਡਰੱਗ ਦਾ ਧੰਦਾ ਕਰਕੇ ਪੰਜਾਬ ਨੂੰ ਬਰਬਾਦ ਕੀਤਾ, ਆਹ ਬਲਟੋਹੇ ਵਰਗੇ, ਠੀਕ ਹੈ ਨਾ, ਦੂਜੇ ਉਹ ਚੰਦੂ ਮਾਜਰੇ ਵਰਗੇ, ਦੂਜਾ ਮਨਤਾਰ ਬਰਾੜ ਬਠਿੰਡੇ ਵਾਲਾ ਜਿਹਨੇ ਬੇਅਦਬੀ ਦੇ ਵਿੱਚ ਉਹ ਪੂਰਾ ਇਨਵੋਲਵ ਹੈ, ਠੀਕ ਹੈ।
ਜੀ। ਠੀਕ ਹੈ। ਹੂੰ। ਹੂੰ। ਠੀਕ ਹੈ। ਹੂੰ।
ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਬੇਨਤੀ ਹੈ ਵੀ ਜੇ ਤੂੰ ਇੱਕ ਇੰਨੀ ਸੱਚੀ ਬਣਦੀ ਹੈ ਤਾਂ ਤੈਨੂੰ ਆਹ ਦੇ ਦਿੰਦੇ ਆ ਵੀ ਅਕਾਲੀ ਦਲ ਮੁੜ ਕੇ ਸੁਰਜੀਤ ਕਰ ਦਿੰਦੇ ਆ ਵੀ ਆਹ ਚਾਰ ਪੰਜ ਬੰਦੇ ਨੂੰ ਬਾਹਰ ਕੱਢ ਦੇ।
ਹੂੰ। ਠੀਕ ਹੈ।
ਠੀਕ ਹੈ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ।
ਹੂੰ।
ਸਾਨੂੰ ਇਸ ਚੀਜ਼ ਦਾ ਦੁੱਖ ਹੈ ਬਿੱਲੂ ਜੀ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ ਨਾ, ਇਹ ਸਿੱਖਾਂ ਤੇ ਦੀ ਸਿਰਮੌਰ ਸੰਸਥਾ, ਤੇ ਜਾਂ ਇਹ ਕਹਿ ਲਈਏ ਵੀ ਜਿਵੇਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਓ ਵੀ ਮਜ਼ਦੂਰਾਂ ਤੇ ਕਿਸਾਨਾਂ ਦੀ ਇੱਕ ਪਾਰਟੀ ਸੀ, ਸੰਘਰਸ਼ੀ ਪਾਰਟੀ ਸੀ, ਉਸ ਪਾਰਟੀ ਦਾ ਇਹਨਾਂ ਨੇ ਬੇੜਾ ਗਰਕ ਕੀਤਾ।
ਹੂੰ। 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 ਹੂੰ।
ਦੁੱਖ ਹੈ ਇਸ ਗੱਲ ਦਾ।
ਆਪਾਂ ਮਜੀਠੀਆ ਸਾਹਿਬ ਦੀ ਗੱਲ ਕਰ ਰਹੇ ਸੀਗੇ, ਜਿਹੜੀ ਡਰੱਗਸ ਦੇ ਵਿੱਚ ਉਹਨਾਂ ਨੂੰ ਰਿਮਾਂਡ ਤੇ ਲਿਆ ਹੋਇਆ ਹੈ, ਤੇ ਕੀ ਮਤਲਬ ਕਿ ਆਉਣ ਵਾਲੇ ਸਮੇਂ 'ਚ ਕੀ ਹੋਊਗਾ, ਕੀ ਵਾਪਰਨਾ ਹੈ, ਕੀ ਗੱਲਬਾਤ ਹੋਊਗੀ?
ਕੁਛ ਮਰਜ਼ੀ ਵਾਪਰੇ ਜੀ, ਇਹ ਲੋਕਾਂ ਦੇ ਹੱਥ ਵਿੱਚ ਪਾਵਰ ਹੁੰਦੀ ਹੈ, ਲੋਕਾਂ ਨੇ ਦੇਖਣਾ ਵੀ ਅਸੀਂ ਕਿਹਨੂੰ ਵੋਟ ਪਾਉਣੀ ਹੈ।
ਹੂੰ।
ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਤੁਸੀਂ ਕਿਹਨੂੰ ਵੋਟ ਪਾਓ, ਠੀਕ ਹੈ, ਵੀ ਅੰਧ ਭਗਤ ਬਣ ਕੇ ਵੋਟ ਨਾ ਪਾਓ, ਝੁਕਦੇ ਪਾਲੜੇ ਵੱਲ ਕਦੇ ਵੋਟ ਨਾ ਪਾਓ, ਨਿਰਣਾ ਕਰੋ, ਪਰਖ ਕਰੋ ਤੁਹਾਡੇ ਹਲਕੇ ਦਾ ਕੈਂਡੀਡੇਟ ਤੁਹਾਨੂੰ ਕਿਹੜਾ ਵਧੀਆ ਲੱਗਦਾ, ਠੀਕ ਹੈ।
ਹੂੰ। ਹੂੰ। ਹੂੰ।
ਜੇ ਫਰਕ ਪੈਣਾ ਇਹ ਮਜੀਠੀਏ ਦੀ ਕਰਤੂਤ ਦਾ ਤਾਂ ਅਕਾਲੀਆਂ ਤੇ ਕਾਂਗਰਸੀਆਂ ਦੋਨਾਂ ਤੇ ਪੈਣਾ, ਹੋਰ ਕਿਸੇ ਤੇ ਨਹੀਂ ਪੈਣਾ। ਮੈਨੂੰ ਇੱਦਾਂ ਲੱਗਦਾ ਵੀ ਇਹ ਜਿਹੜਾ ਕੇਸ ਸੀ ਨਾ ਬਿਕਰਮ ਸਿੰਘ ਮਜੀਠੀਆ ਵਾਲਾ, ਇਹਦਾ ਅਸਰ ਬੀਜੇਪੀ ਨੂੰ ਜ਼ਿਆਦਾ ਹੋਣਾ, ਮਤਲਬ ਕਿ ਉਹ ਸਟਰੋਂਗ ਹੋਣੀ ਆ,
ਅੱਛਾ, ਉਹ ਕਿੱਦਾਂ ਜੀ?
ਕਿਉਂਕਿ ਪਹਿਲਾਂ ਅਕਾਲੀਆਂ ਨਾਲ ਗੱਠਜੋੜ ਸੀਗਾ।
ਹੂੰ।
ਹੁਣ ਆਹ ਪਿਛਲੇ ਜਿਹੜੀ ਜਿਮਨੀ ਚੋਣ ਹੋਈ ਆ ਉਹਦੇ ਵਿੱਚ ਅੱਠ ਹਜ਼ਾਰ ਵੋਟ ਤਾਂ ਪਈ ਅਕਾਲੀਆਂ ਨੂੰ, ਬੀਜੇਪੀ ਤਾਂ ਲੈ ਗਈ ਬਾਈ ਹਜ਼ਾਰ ਵੋਟ, ਇਕੱਲੇ ਲੜ ਕੇ ਲੈ ਗਏ ਉਹ, ਠੀਕ ਹੈ।
ਹੂੰ। ਠੀਕ ਹੈ। ਹੂੰ।
ਉਹ ਜਾਣੀ ਕਿ ਤੁਸੀਂ ਇਹ ਦੇਖੋ ਵੀ ਮੈਂ ਕਹਿੰਦਾ ਜੀ ਜੇ ਉਹ ਪੱਚੀ ਪਰਸੈਂਟ ਵੀ ਕਰਕੇ ਤਾਂ ਸਰਕਾਰ ਬਣਾ ਜਾਣਗੇ, ਇਹਨਾਂ ਦੇ ਖੇਡਣੇ ਖਿੰਡ ਜਾਣੇ, ਇਹ ਤਿੰਨ ਤਿੰਨ ਧਿਰਾਂ ਹੋ ਜਾਣਗੀਆਂ, ਠੀਕ ਹੈ।
ਉਹਨਾਂ ਮਾਰਜਨ ਵੀ, ਵੋਟ ਮਾਰਜਨ ਵਧਿਆ ਜੀ। ਹੂੰ।
ਤੇ ਦੂਜੀ ਗੱਲ, ਜਿਹੜਾ ਇਹ ਕਦਮ ਭਗਵੰਤ ਮਾਨ ਨੇ ਚੱਕਿਆ, ਭਗਵੰਤ ਮਾਨ ਦੀ ਕਹਿ ਲਈਏ ਨਾ ਵੀ ਪੋਜੀਸ਼ਨ ਜਿਹੜੀ ਹੈ ਵਧੀਆ ਬਣੀ ਆ, ਉਹ ਅਪ ਹੋਇਆ, ਡਾਊਨ ਨਹੀਂ ਹੋਇਆ, ਕਿਉਂਕਿ ਇਹਨਾਂ ਨੇ ਬੜੇ ਪਹਿਲਾਂ ਤੰਜ ਕੱਸੇ, ਤਿੰਨ ਸਾਲ ਦੇ ਵਿੱਚ ਕੀ ਕਰਤਾ।
ਹੂੰ। ਠੀਕ ਹੈ।
ਮੈਂ ਖੁਦ ਕਿਹਾ ਜੀ,
ਨਹੀਂ, ਲੋਕ ਕਹਿ ਰਹੇ ਨੇ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਕੁਝ ਨਹੀਂ ਕੀਤਾ, ਜੋ ਲੋਕਾਂ ਨਾਲ ਵਾਅਦੇ ਕੀਤੇ ਉਹਨਾਂ ਤੇ ਉਤਰ ਨਹੀਂ ਰਿਹਾ। ਤੁਹਾਡੀ ਕੀ ਸਟੇਟਮੈਂਟ ਹੈ ਇਸ 'ਚ?
ਦੇਖੋ ਇਹ ਲੋਕ ਉਹ ਨੇ ਜਿਨ੍ਹਾਂ ਨੇ ਚੁਹੱਤਰ ਪਚੱਤਰ ਸਾਲ ਜੁੱਤੀਆਂ ਖਾਧੀਆਂ ਨੇ ਅਕਾਲੀਆਂ ਤੇ ਕਾਂਗਰਸੀਆਂ ਤੋਂ।
ਹੂੰ। ਹੂੰ।
ਹੁਣ ਜਿਹੜੇ ਪਹਿਲਾਂ ਖੂਹ ਪੱਟੇ ਹੋਏ ਨੇ ਉਹ ਭਰਨੇ ਕਿਹੜਾ ਸੌਖੇ ਹੈ ਜੀ।
ਹੂੰ।
ਤੁਸੀਂ ਆਪਣੇ ਘਰ ਦੇ ਵਿੱਚ ਖੂਹ ਦੀ ਮਿੱਟੀ ਖੂਹ 'ਚ ਪਾ ਕੇ ਭਰਦੀ ਨਹੀਂ ਹੁੰਦੀ ਕਦੇ ਵਾਸਤੇ ਵੀ, ਠੀਕ ਹੈ, ਉਦੋਂ ਵੱਧ ਮਿੱਟੀ ਚਾਹੀਦੀ ਹੈ, ਠੀਕ ਹੈ ਨਾ ਗੱਲ।
ਹੂੰ। ਹੂੰ।
ਜਿਹੜੇ ਇਹਨਾਂ ਨੇ ਖੂਹ ਪੱਟੇ ਨੇ ਉਹ ਭਾਵੇਂ ਅਕਾਲੀ ਹੋਣ ਭਾਵੇਂ ਕਾਂਗਰਸੀ ਹੋਣ, ਉਹ ਭਰਨੇ ਸੌਖੇ ਨਹੀਂ। ਭਗਵੰਤ ਮਾਨ ਨੇ ਤਾਂ ਆਪ ਕਿਹਾ ਸੀ, ਕਹਿੰਦਾ ਵੀ ਕਈ ਵਾਰੀ ਗੰਦ ਇੰਨਾ ਹੁੰਦਾ ਝਾੜੂ ਦੋ ਵਾਰੀ ਮਾਰਨਾ ਪੈਂਦਾ, ਠੀਕ ਹੈ ਨਾ, ਉਹਨੂੰ ਮੌਕਾ ਇੱਕ ਵਾਰੀ ਹੋਰ ਦੇਣਾ ਪਊਗਾ।
ਹੂੰ।
ਜਾਣੀ ਕਿ ਤਿੰਨ ਸਾਢੇ ਤਿੰਨ ਸਾਲ ਹੀ ਹੋਏ ਨੇ, ਹਾਲੇ ਤਾਂ ਉਹਨੇ ਸ਼ੁਰੂਆਤ ਕੀਤੀ ਹੈ, ਠੀਕ ਹੈ ਨਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬਾਕੀ ਦੇ ਵਿੱਚ ਜਿਹੜੀ ਨਾ ਤੁਸੀਂ ਕੰਮ ਦੀ ਗੱਲ ਕਰਦੇ ਵੀ ਕੀ ਕਰਤਾ, ਇਹਦੇ ਨਾਲ ਤਾਂ ਮੈਂ ਵੀ ਬਹੁਤਾ ਸਹਿਮਤ ਨਹੀਂ ਵੀ ਹਾਲੇ ਇੰਨਾ ਕੁਛ ਨਹੀਂ ਹੋਇਆ ਜਿੰਨਾ ਉਹਨੇ ਕਮਿਟਮੈਂਟ ਲੋਕਾਂ ਨਾਲ ਕੀਤੀ ਸੀ।
ਹੂੰ। ਹੂੰ।
ਤੇ ਪਰ ਕੋਈ ਨਹੀਂ, ਨੁਕਸਾਨ ਵੀ ਨਹੀਂ ਕੀਤਾ।
ਹੂੰ। ਠੀਕ ਹੈ।
ਜਿਵੇਂ ਅਕਾਲੀ ਤੇ ਕਾਂਗਰਸ ਨੇ ਕੀਤਾ, ਨੁਕਸਾਨ ਵੀ ਨਹੀਂ ਕੀਤਾ।
ਠੀਕ ਹੈ। ਇਹ ਸਨ ਸਰ ਗਿਆਨੀ ਬੂਟਾ ਸਿੰਘ ਜੀ, ਜਦੋਂ ਬਿਕਰਮਜੀਤ ਸਿੰਘ ਮਜੀਠੀਏ ਦੇ ਕੇਸ ਉੱਤੇ ਸਾਨੂੰ ਤਮਾਮ ਜਾਣਕਾਰੀ ਦਿੱਤੀ ਹੈ। ਧੰਨਵਾਦ, thank you.